aone punjabi tv ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਹਰਪ੍ਰੀਤ ਸੋਢੀ ਕਰਦਾ ਸਵਾਗਤ। ਤੇ ਦੋਸਤੋ, ਅੱਜ ਅਸੀਂ ਬਹੁਤ ਇੱਕ ਵਿਸ਼ੇਸ਼ ਮੁੱਦਾ ਲੈ ਕੇ ਆਏ ਹਾਂ ਪਟਿਆਲਾ ਤੋਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਪਟਿਆਲੇ ਦੇ ਇੱਕ ਮੁੱਦਾ ਜਿਹੜਾ ਕਿ ਇੱਕ ਕਰਨਲ ਬਾਠ, ਜਿਨ੍ਹਾਂ ਦੀ ਪੰਜਾਬ ਪੁਲਿਸ ਦੇ ਵੱਲੋਂ ਜਾਣ ਬੁੱਝ ਕੇ ਮਾਰ ਕੁਟਾਈ ਕੀਤੀ ਗਈ, ਇੰਨਾ ਹੀ ਨਹੀਂ ਔਰ ਬਾਅਦ 'ਚੋਂ ਆਪਣੇ ਇਲਜ਼ਾਮਾਂ ਤੋਂ ਮੁੱਕਰਿਆ ਵੀ ਗਿਆ। ਹੁਣ ਕਰਨਲ ਬਾਠ ਦਾ ਪਰਿਵਾਰ ਜਿਹੜਾ, ਉਹਨਾਂ ਦੀ ਪਤਨੀ ਨੇ, ਉਹਨਾਂ ਦਾ ਬੇਟਾ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਇਨਸਾਫ ਦੇ ਲਈ। ਬਹੁਤ ਜ਼ਿਆਦਾ ਠੋਕਰਾਂ ਖਾਣ ਤੋਂ ਬਾਅਦ ਉਹਨਾਂ ਵੱਲੋਂ ਲਗਾਇਆ ਗਿਆ ਇੱਕ ਧਰਨਾ ਡੀਸੀ ਪਟਿਆਲਾ ਦਫ਼ਤਰ ਦੇ ਬਾਹਰ। ਤਾਂ ਜਿਸ ਤੋਂ ਬਾਅਦ ਉਹਨਾਂ ਨੇ ਕਈ ਵੀਡੀਓ ਵੀ ਨਸ਼ਰ ਕੀਤੀਆਂ ਮੀਡੀਆ ਨੂੰ। ਜਿਹੜੇ ਪੁਲਿਸ ਅਧਿਕਾਰੀ ਮੰਨ ਰਹੇ ਸੀ, ਉਹ ਮੰਨ ਰਹੇ ਸੀ, ਮੈਡਮ ਜੀ ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ। ਕੱਲੇ ਕੱਲੇ ਅਧਿਕਾਰੀ ਨਾਲ 4 SHO, 8 police ਵਾਲੇ, ਦੋ, ਇੱਕ ਬਾਪ ਦੂਸਰਾ ਪੁੱਤ, ਉਹਨਾਂ ਦੀ ਕਰਦੇ ਰਹੇ ਕੁੱਟਮਾਰ ਤੇ ਉਹਨਾਂ ਦੀ ਲਿਖੀ ਨਹੀਂ ਗਈ FIR ਤੱਕ। ਜਦੋਂ ਇਹ ਧਰਨਾ ਦਿੱਤਾ ਗਿਆ, ਉੱਥੇ ਸਾਬਕਾ ਫੌਜੀਆਂ ਦਾ ਹੋਇਆ ਬੜਾ ਵੱਡਾ ਇਕੱਠ। ਇਕੱਠ ਤੋਂ ਬਾਅਦ SSP ਨਾਨਕ ਸਿੰਘ, ਉਹਨਾਂ ਨੇ ਥੋੜ੍ਹਾ ਜਿਹਾ ਐਕਸ਼ਨ ਦਿੱਤਾ। ਉਹਨਾਂ ਨੇ 4 ਜਿਹੜੇ SHO ਨੇ ਕੱਲ੍ਹ ਇੱਥੋਂ ਟ੍ਰਾਂਸਫਰ ਕਰਤੇ ਨੇ। ਕਿਹਾ ਜਾ ਰਿਹਾ ਕਿ ਉਹ ਸਸਪੈਂਡ ਹੋ ਗਏ ਨੇ ਤੇ FIR ਵੀ ਦਰਜ ਹੋ ਗਈ ਹੈ। ਇਸ ਪੂਰੇ ਵਿਸ਼ੇ 'ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਾਬਕਾ ਕਰਨਲ ਸਤਵੰਤ ਸਿੰਘ ਜੀ ਸਾਡੇ ਨਾਲ ਜੁੜੇ ਨੇ, ਜੋ ਕਿ ਉਸ ਧਰਨੇ ਵਿੱਚ ਮੌਜੂਦ ਸੀ। ਇਹ ਵੀ ਉੱਥੇ ਖਾਸ ਤੌਰ ਤੇ ਗਏ ਸੀ। ਇਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਆਖਰ ਇਹ ਸਾਰਾ ਕੁਝ ਕੀ ਹੋਇਆ ਤੇ ਇਹ ਕੀ ਚਾਹੁੰਦੇ ਨੇ। ਤਾਂ ਕਰਨਲ ਸਤਵੰਤ ਸਿੰਘ ਜੀ, ਤੁਹਾਡਾ ਸਵਾਗਤ ਹੈ ਸਰ aone punjabi tv ਤੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਸੋਢੀ ਸਾਹਿਬ। ਇਹ ਜੋ ਵੀ ਘਟਨਾ ਹੋਈ ਹੈ, ਬਹੁਤ ਮੰਦਭਾਗੀ, ਦੁਖਦਾਈ ਹੈ।
ਜੀ।
ਜੇ ਕਿ ਨਹੀਂ ਸੀ ਹੋਣੀ ਚਾਹੀਦੀ।
ਜੀ ਜੀ।
ਜੇ ਪੁਲਿਸ ਡਿਪਾਰਟਮੈਂਟ ਨੇ, ਪੁਲਿਸ ਅਧਿਕਾਰੀਆਂ ਨੇ ਇਹਨੂੰ ਠੀਕ ਤਰ੍ਹਾਂ ਹੈਂਡਲ ਕੀਤਾ ਹੋ ਜਾਂਦਾ ਤੇ ਇਹ ਗੱਲ ਇੱਥੋਂ ਤਾਈਂ ਨਹੀਂ ਸੀ ਵਧਣੀ।
ਜੀ।
ਜੇ FIR ਲਿਖਣੀ ਸੀ, ਜਦੋਂ ਕਰਨਲ ਸਾਹਿਬ ਦੀ ਸਟੇਟਮੈਂਟ ਹੀ ਨਹੀਂ ਲਈ ਤੇ FIR ਕਿਹਦੇ ਨਾਲ ਲਿਖਾਈ ਗਈ? ਢਾਬੇ ਵਾਲੇ ਦਾ ਜੋ ਕੰਸਰਨ ਹੀ ਕੋਈ ਨਹੀਂ, ਉਹ ਤੋਂ FIR ਲਿਖਾਉਣ ਦਾ ਕੋਈ ਮਤਲਬ ਹੀ ਨਹੀਂ ਹੈ।
ਜੀ।
ਫਿਰ ਉਹਨਾਂ ਨੂੰ 4 ਦਿਨ ਘੁਮਾ ਕੇ ਇਹ ਕਹਿਣਾ ਕਿ ਤੁਹਾਨੂੰ ਤਾਂ FIR ਦੀ ਕਾਪੀ ਨਹੀਂ ਮਿਲ ਸਕਦੀ because FIR ਤੇ ਢਾਬੇ ਵਾਲੇ ਦੇ ਨਾਂ 'ਤੇ ਲਿਖੀ ਹੈ।
ਜੀ।
ਫਿਰ ਦੁਬਾਰਾ ਕਰਨਲ ਸਾਹਿਬ ਦੀ ਸਟੇਟਮੈਂਟ ਲਈ ਜਾਂਦੀ ਹੈ, ਡੇਟ ਪੁਰਾਣੀ ਪਾਈ ਜਾਂਦੀ ਹੈ।
ਜੀ।
ਫਿਰ ਇਹਨਾਂ 4 ਬੰਦਿਆਂ ਨੂੰ ਜਿਹੜੇ ਮੇਨ ਅਹੁਦੇਦਾਰ ਸੀ, ਫਿਰ ਉਹਨਾਂ ਦੇ ਨਾਂ ਉਹ 'ਚ ਐਡ ਕੀਤੇ ਜਾਂਦੇ ਆ।
ਜੀ ਜੀ।
ਅਤੇ ਇਹ ਇਨਕੁਆਇਰੀ ਜਿਹੜੀ ਆਲਰੇਡੀ ਹੁਣ ਕਿਹਾ ਗਿਆ ਹੈ ਪੰਜਾਬ ਗੌਰਮੈਂਟ ਵੱਲੋਂ, ਉਹ ਪਰਿਵਾਰ ਨੂੰ ਮਨਜ਼ੂਰ ਨਹੀਂ ਹੈ, ਕਿਉਂਕਿ ਉਹ ਚਾਹੁੰਦੇ ਨੇ ਕਿ ਇੰਪਾਰਸ਼ੀਅਲ ਇਨਕੁਆਇਰੀ ਹੋਵੇ।
ਜੀ। ਜੀ।
ਉਹਦੇ ਵਾਸਤੇ ਦੋ ਹੀ ਤਰੀਕੇ ਹੈ, ਜਾਂ ਤਾਂ ਕੋਈ ਕਿਸੇ ਸਿਟਿੰਗ ਜੱਜ ਸਾਹਿਬ ਨੂੰ ਉਹ ਦਿੱਤੀ ਜਾਵੇ, ਜਾਂ ਫਿਰ ਆਰਮੀ ਔਰ ਪੁਲਿਸ ਦੇ ਅਧਿਕਾਰੀ ਆਪਸ ਵਿੱਚ ਮਿਲ ਕੇ ਇੱਕ ਇਨਕੁਆਇਰੀ ਬਣਾਉਣ ਅਤੇ ਉਹ ਇਨਕੁਆਇਰੀ ਹੋਵੇ। ਜੇ ਇਹ ਦੋਵੇਂ ਚੀਜ਼ਾਂ ਨਹੀਂ ਹੋ ਰਹੀਆਂ ਤਾਂ ਫਿਰ ਇਹ CBI ਨੂੰ ਇਨਕੁਆਇਰੀ ਦਿੱਤੀ ਜਾਣੀ ਚਾਹੀਦੀ ਹੈ। ਔਰ ਬਾਰ-ਬਾਰ ਮੈਡਮ ਦਾ ਕਹਿਣਾ ਕਿ SSP ਸਾਹਿਬ ਇੱਥੋਂ ਟ੍ਰਾਂਸਫਰ ਹੋਣੇ ਚਾਹੀਦੇ ਹੈ, ਉਹਦਾ ਸਭ ਤੋਂ ਵੱਡਾ ਸਬੂਤ ਇਹ ਹੈ ਕਿ ਇੱਕ ਹੀ ਵਿਟਨੈਸ ਸੀ ਜਿਹੜਾ 2 ਦਿਨ ਸਾਰਿਆਂ ਸਾਹਮਣੇ ਆਉਂਦਾ ਰਿਹਾ। ਕੱਲ੍ਹ ਤੋਂ ਉਹ ਵੀ ਮਿਸਿੰਗ ਹੈ, ਉਹਦਾ ਮੋਬਾਈਲ ਬੰਦ ਹੈ। ਉਹ ਇਸੇ ਕਰਕੇ ਇਹਨਾਂ ਦੀ ਟ੍ਰਾਂਸਫਰ ਵਾਸਤੇ ਕਿਹਾ ਜਾ ਰਿਹਾ ਤਾਂ ਕਿ ਇਹਨਾਂ ਦਾ ਕੋਈ ਵੀ ਪ੍ਰੈਸ਼ਰ ਕਿਸੇ 'ਤੇ ਨਾ ਹੋਵੇ ਔਰ ਇਹਨਾਂ ਨੂੰ ਤਾਂ ਖੁਦ ਹੀ ਕਹਿ ਕੇ ਇੱਥੋਂ ਟ੍ਰਾਂਸਫਰ ਕਰਵਾ ਲੈਣੀ ਚਾਹੀਦੀ ਆ ਤਾਂ ਕਿ ਸਾਰਾ ਕੁਛ ਆਰਾਮ ਨਾਲ ਬਗੈਰ ਕਿਸੇ ਪ੍ਰੈਸ਼ਰ ਦੇ ਹੋਵੇ।
ਜੀ।
ਇਹ ਇਨਕੁਆਇਰੀ CBI ਕੋਲ ਜਾਣੀ ਚਾਹੀਦੀ ਹੈ ਔਰ ਨਾਨਕ ਸਿੰਘ ਸਾਹਿਬ ਜਿਹੜੇ ਨੇ ਇਹ ਟ੍ਰਾਂਸਫਰ ਹੋਣੇ ਚਾਹੀਦੇ ਆ। ਜਿੰਨਾ ਚਿਰ ਇਹ ਨਹੀਂ ਹੁੰਦਾ, ਇਹ ਧਰਨਾ ਜਾਰੀ ਰਹੇਗਾ ਔਰ ਜਿੰਨਾ ਜ਼ਿਆਦਾ ਦੇਰ ਤਾਈਂ ਇਹ ਧਰਨਾ ਰਹੇਗਾ, ਉਨਾ ਚਿਰ ਪੁਲਿਸ ਦਾ ਇਮੇਜ ਦਿਨ ਬ ਦਿਨ ਹੋਰ ਜ਼ਿਆਦਾ ਖਰਾਬ ਹੁੰਦਾ ਜਾਏਗਾ। ਬੇਨਤੀ ਇਹੋ ਹੀ ਹੈ ਕਿ ਪੰਜਾਬ ਗੌਰਮੈਂਟ ਇੰਟਰਵੀਨ ਕਰੇ, ਚੀਫ ਮਿਨਿਸਟਰ ਸਾਹਿਬ ਕੋਈ ਨਾ ਕੋਈ ਬਿਆਨ ਦੇਣ ਤਾਂ ਕਿ ਇਸ ਮਾਮਲੇ ਨੂੰ ਠੀਕ ਤਰ੍ਹਾਂ ਸਹੀ ਤਰੀਕੇ ਨਾਲ ਸੁਲਝਾਇਆ ਜਾ ਸਕੇ। ਧੰਨਵਾਦ।
ਜੀ, ਇਹ ਦੋਸਤੋ ਸਾਡੇ ਨਾਲ ਸੀਗੇ ਐਕਸ ਕਰਨਲ ਸਤਵੰਤ ਸਿੰਘ ਜੀ, ਜੋ ਕਿ ਉਸ ਧਰਨੇ ਮੌਜੂਦ ਸੀਗੇ, ਜਿਨ੍ਹਾਂ ਨੇ ਇਹ ਸਾਰੀ ਘਟਨਾਕ੍ਰਮ ਬਾਰੇ ਦੱਸਿਆ ਵੀ ਹੈ। ਹਾਂ, ਦੱਸ ਦਿੰਦੇ ਹਾਂ ਕਿ ਕੱਲ੍ਹ ਬਕਾਇਦਾ 4 ਨਾਮ ਦਰਜ ਕੀਤੇ ਗਏ ਨੇ, ਜਦੋਂ ਮੈਡਮ ਬਾਠ ਨੇ ਉਹ ਬੰਦਿਆਂ ਦੇ ਨਾਮ ਤੇ, ਮੈਂ ਦੱਸ ਦਿੰਦਾ, ਇੰਸਪੈਕਟਰ ਰੌਣੀ, ਇੰਸਪੈਕਟਰ ਢਿੱਲੋਂ ਤੇ ਇੰਸਪੈਕਟਰ ਸ਼ਵਿੰਦਰ ਸਿੰਘ, ਜਿਨ੍ਹਾਂ ਦੇ ਬਾਈ ਨੇਮ FIR ਦਰਜ ਹੋਈ ਹੈ। ਔਰ ਸ਼ਵਿੰਦਰ ਇੰਸਪੈਕਟਰ ਨੇ ਸਭ ਤੋਂ ਪਹਿਲਾਂ ਜਿਹੜਾ ਪੰਚ ਕੀਤਾ ਸੀ, ਉਹਦੀ ਵੀਡੀਓ ਵੀ ਆ ਚੁੱਕੀ ਹੈ। ਔਰ ਜਿਵੇਂ ਕਰਨਲ ਸਾਹਿਬ ਨੇ ਸੱਚ ਬੋਲਿਆ ਕਿ ਜਿਹੜਾ ਇੱਕੋ ਇਕਲੌਤਾ ਗਵਾਹ ਸੀ ਆਟੋ ਚਾਲਕ, ਜਿਹੜਾ ਕਿ ਉੱਥੇ ਪਹੁੰਚਿਆ, ਉਹਨੇ ਆ ਕੇ ਬਿਆਨ ਦਿੱਤਾ, ਜਿਸ ਤੋਂ ਬਾਅਦ ਕਰਨਲ ਦੇ ਵਾਈਫ ਨੇ ਬਹੁਤ ਵਧੀਆ ਉੱਥੇ ਤਾੜੀਆਂ ਮਾਰੀਆਂ ਵੀ ਹਾਂ, ਮੈਂ ਸੱਚ ਲਈ ਖੜੀ ਹਾਂ, ਕੋਈ ਤਾਂ ਮੇਰੇ ਨਾਲ ਖੜਿਆ। ਪਰ ਇਹ ਦੁਖਦਾਈ ਖਬਰ ਇੱਕ ਹੋਰ ਆ ਗਈ ਹੈ ਕਿ ਉਹ ਜਿਹੜਾ ਵਿਟਨੈਸ ਹੈ ਉਹ ਵੀ ਕੱਲ੍ਹ ਤੋਂ ਘਰ ਤੋਂ ਗਾਇਬ ਹੈ, ਇੱਥੋਂ ਤੱਕ ਕਿ ਉਹਦਾ ਫੋਨ ਵੀ ਸੁੱਚ ਆਫ ਹੋ ਰਿਹਾ ਹੈ। ਤਾਂ ਇਹ ਸਵਾਲੀਆ ਨਿਸ਼ਾਨ ਉੱਠ ਰਹੇ ਨੇ ਪਟਿਆਲਾ ਦੀ ਪੁਲਿਸ ਤੇ ਕਿ ਪੁਲਿਸ ਇਸ ਹੱਦ ਤੱਕ ਵੀ ਜਾ ਸਕਦੀ ਹੈ ਕਿ ਗਵਾਹ ਦੇ ਨਾਲ ਕੋਈ ਗਲਤ ਕੰਮ ਨਾ ਹੋ ਜੇ, ਕਿਉਂਕਿ ਉਹ ਖੜਿਆ ਫੌਜ ਤੇ ਰਾਖੀ ਕਰਨ ਵਾਲੇ ਇੱਕ ਪਰਿਵਾਰ ਦੇ ਨਾਲ। ਤੇ ਦੋਸਤੋ, ਅਸੀਂ ਵੀ aone punjabi tv ਦੇ ਵੱਲੋਂ ਜਿਹੜੇ ਵੱਡੇ ਵੱਡੇ ਅਧਿਕਾਰੀ ਸਾਡਾ ਇਹ ਪ੍ਰੋਗਰਾਮ ਦੇਖ ਰਹੇ ਨੇ ਜਾਂ ਉਹ ਮੰਤਰੀ ਸੰਤਰੀ ਜਿਨ੍ਹਾਂ ਦੀਆਂ ਅੱਖਾਂ ਬੰਦ ਨੇ, ਉਹ ਅਸੀਂ ਖੋਲਾਂਗੇ, ਪਰਦੇ ਨਾਲ ਪਰਦਾ ਸਹੀ ਦੇਵਾਂਗੇ, ਸਬੂਤ ਕੱਲਾ ਕੱਲਾ। ਕਿਉਂਕਿ ਜੇਕਰ ਇੱਕ ਫੌਜ ਦਾ ਅਧਿਕਾਰੀ ਜਿਹੜਾ ਕਿ ਸਾਡੇ ਲਈ ਗੋਲੀਆਂ ਖਾ ਰਿਹਾ ਬਾਰਡਰ ਤੇ, ਤਾਂ ਉਹ ਸੁਰੱਖਿਅਤ ਨਹੀਂ ਹੈ, ਤਾਂ ਫਿਰ ਸਾਡੇ ਵਰਗਾ ਗਰੀਬ ਵਿਅਕਤੀ ਤਾਂ ਆਮ ਸੜਕਾਂ 'ਤੇ ਮਰ ਸਕਦਾ, ਕਿਉਂਕਿ ਕੋਈ ਪਹਿਲੀ ਘਟਨਾ ਸਾਹਮਣੇ ਨਹੀਂ ਆਈ ਕਰਨ ਵਾਲੀ। ਤੁਹਾਨੂੰ ਯਾਦ ਹੋਣਾ, ਇਸ ਤੋਂ ਪਹਿਲਾਂ 11 ਦਿਨ ਪਹਿਲਾਂ ਬਠਿੰਡਾ ਲੜਕੀ ਮਰੀ ਹੈ, ਉੱਥੇ ਵੀ ਪੁਲਿਸ ਨੇ CBI ਦੀ ਮੰਗ ਕੀਤੀ ਹੈ, ਪਰਿਵਾਰ ਨੂੰ ਰਿਪੋਰਟ ਨਹੀਂ ਦਿੱਤੀ ਗਈ। ਤੇ ਆਹ ਦੂਜਾ ਮਾਮਲਾ ਪਟਿਆਲਾ ਤੋਂ ਆ ਗਿਆ, ਇੱਥੇ ਵੀ ਕਰਨਲ ਬਾਠ ਦੀ ਜਿਹੜੇ ਪਤਨੀ ਨੇ ਉਹਨਾਂ ਨੇ ਕਿਹਾ ਕਿ CBI ਜਾਂਚ ਕਰਾਵਾਂਗੇ। ਤੇ ਤੁਹਾਨੂੰ ਇੱਕ ਹੋਰ ਅਪਡੇਟ ਦੇਣਾ ਕਿ ਸੰਸਦ ਦੇ ਵਿੱਚ ਮੁੱਦਾ ਉੱਠ ਚੁੱਕਿਆ ਹੈ, ਰਾਸ਼ਟਰਪਤੀ ਕਿਸੇ ਵੀ ਸਮੇਂ ਮੁਲਾਕਾਤ ਕਰਨ ਆ ਸਕਦੇ ਨੇ ਮੈਡਮ ਬਾਠ ਨਾਲ। ਤੇ ਜੇਕਰ ਅਜਿਹਾ ਹੁੰਦਾ ਹੈ ਦੋਸਤੋ, ਤਾਂ ਫਿਰ ਪੰਜਾਬ ਦੇ ਸੀਐਮ ਦੇ ਲਈ ਬਹੁਤ ਸ਼ਰਮਨਾਕ ਗੱਲ ਹੈ ਕਿ ਪੰਜਾਬ ਦਾ ਨਾਮ ਖਰਾਬ ਹੋ ਰਿਹਾ। ਕਿਹੜਾ ਰੰਗਲਾ ਪੰਜਾਬ ਸੀਐਮ ਸਾਹਿਬ ਗੱਲਾਂ ਕਰਦੇ ਹੋ? ਬਸ ਛੱਡ ਦਿਓ, ਕਮੇਡੀ ਕਰਨੀ ਵਧੀਆ ਸੀਗੀ। ਇਹ ਸਿਆਸਤ ਹੈ, ਤੁਸੀਂ ਵੀ ਸਿਆਸਤ ਕਰਨ ਲੱਗ ਗਏ ਹੋ। ਜੇਕਰ ਤੁਸੀਂ ਆਪਣੀ ਛਵੀ ਨਾ ਸਹੀ ਕੀਤੀ ਤਾਂ ਫਿਰ ਅਗਲਾ ਸਾਲ ਤੁਹਾਡੀਆਂ ਚੋਣਾਂ ਤੇ ਬਹੁਤ ਭਾਰਾ ਪਏਗਾ ਤੇ ਲੋਕ ਸੱਚਾਈ ਦਿਖਾ ਸਕਦੇ ਨੇ। ਬਦਲਾਅ ਪਹਿਲਾਂ ਵੀ 4 ਸਾਲ ਪਹਿਲਾਂ ਹੋਇਆ ਸੀ, ਇਹ ਦੁਬਾਰਾ ਬਦਲਾਅ ਤੁਹਾਡੇ ਖਿਲਾਫ ਹੋਏਗਾ। ਸੋ ਦੋਸਤੋ, ਹੁਣ ਕਰਨਲ ਬਾਠ ਦੇ ਮਾਮਲੇ 'ਚ ਕੀ ਨਵਾਂ ਅਪਡੇਟ ਆਏਗਾ, ਜੋ ਵੀ ਆਏਗਾ ਸਭ ਤੋਂ ਪਹਿਲਾਂ ਨਸ਼ਰ ਕਰਾਂਗਾ ਮੈਂ ਹਰਪ੍ਰੀਤ ਸੋਢੀ ਇੱਥੇ ਹੀ aone punjabi tv ਤੇ। ਫਿਲਹਾਲ ਦੋਸਤੋ, ਮੈਨੂੰ ਦਿਓ ਇਜਾਜ਼ਤ, ਧੰਨਵਾਦ।